ਬਲਾਕ ਸੰਮਤੀ zilha parishad ਚੋਣਾਂ ਦਾ ਕੰਮ machiwara ਬਲਾਕ ਵਿੱਚ ਬੜੇ ਹੀ ਸ਼ਾਂਤੀਪੂਰਵਕ ਢੰਗ ਨਾਲ ਚੱਲ ਰਿਹਾ ਵਾ। ਸਾਰੇ ਹੀ ਆਪਣੇ ਆਪਣੇ ਵੋਟਰ ਵੋਟ ਪਾ ਰਹੇ ਨੇ, ਪਰ machiwara ਖਾਮ ਜਿਹੜਾ ਵਾ ਇੱਕ ਪਿੰਡ ਆ ਜਿੱਥੇ ਕਾਫੀ ਵੋਟ ਵੀ ਆ ਤੇ ਇੱਥੇ ਇੱਕ ਨਵਾਂ ਹੀ ਭਾਈਚਾਰਕ ਸਾਂਝ ਦੇਖਣ ਨੂੰ ਮਿਲੀ ਆ, ਜਿੱਥੇ ਸਾਰੀਆਂ ਹੀ ਪਾਰਟੀਆਂ ਵੱਲੋਂ, ਆਮ ਆਦਮੀ ਪਾਰਟੀ, congress, ਅਕਾਲੀ, ਬੀਜੇਪੀ ਵੱਲੋਂ, ਸਾਰੇ ਹੀ ਵੱਲੋਂ ਇੱਕ ਸਾਂਝਾ ਬੂਥ ਲਗਾਇਆ ਗਿਆ। ਉਹਨਾਂ ਨੇ ਆਪਣੇ ਸਾਰੇ ਬੂਥ ਛੱਡ ਦਿੱਤੇ, ਖਾਲੀ ਕਰ ਦਿੱਤੇ, ਇੱਕ ਬੂਥ ਤੇ ਲਾਤਾ। ਇੱਕ ਬੂਥ ਤੇ ਬੈਠ ਕੇ ਪਰਚੀਆਂ ਦੇ ਰਹੇ ਨੇ, ਇੱਕੋ ਬੂਥ ਤੇ ਬੈਠ ਕੇ ਸਾਰੇ ਵੋਟਰਾਂ ਨੂੰ, ਇਹ ਕਿਸੇ ਨੂੰ ਕੋਈ ਜਿਹੜਾ ਮਰਜ਼ੀ ਆਵੇ ਇੱਥੇ ਵ- ਪਰਚੀ ਲੈ ਕੇ ਜਾਵੇ, ਜਿੱਥੇ ਮਰਜ਼ੀ ਜਾ ਕੇ ਵੋਟ ਪਾਵੇ, ਕਿਸੇ ਨੂੰ ਕੋਈ ਕੰਪੈਲ ਨਹੀਂ ਕੀਤਾ ਜਾ ਰਿਹਾ।
ਅੱਜ ਸਾਡੀਆਂ ਸਾਰੀਆਂ ਪਾਰਟੀਆਂ ਨੇ ਇਕੱਠੇ ਹੋ ਕੇ ਇਹ machiwara ਖਾਮ 'ਚ ਪਹਿਲੀ ਵਾਰ ਹੋਇਆ ਪਝੱਤਰ ਸਾਲਾਂ ਵਿੱਚ ਕਿ ਇੱਕ ਸਾਂਝਾ ਬੂਥ ਲਾ ਕੇ ਸਮਾਜਿਕ ਏਕਤਾ ਤੇ ਭਾਈਚਾਰਕ ਨੂੰ ਕਾਇਮ ਰੱਖਣ ਵਾਸਤੇ ਲੋਕਾਂ ਨੂੰ ਸੰਦੇਸ਼ ਦਿੱਤਾ ਆ। ਇਸ ਵਾਰ ਪਹਿਲੀ ਵਾਰ ਹੀ ਹੋਇਆ ਕਿ ਸਾਡੀ ਪੰਚਾਇਤ ਆ ਜਿਹੜੀ ਸਰਬਸੰਮਤੀ ਨਾਲ ਚੁਣੀ ਗਈ ਹੈ ਤੇ ਸਰਬਸੰਮਤੀ ਨਾਲ ਹੀ ਆਪਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਬੂਥ ਲਾਇਆ। ਬੜੀ ਵਧੀਆ ਤਰੀਕੇ ਨਾਲ, ਸ਼ਾਂਤੀਪੂਰਵਕ ਢੰਗ ਨਾਲ ਜਿਹੜਾ ਇਹ ਵੋਟਾਂ ਦਾ ਕੰਮ ਚੱਲ ਰਿਹਾ ਹੈ।
ਬਾਕੀ ਪਿੰਡਾਂ ਨੂੰ ਕੀ ਸੰਦੇਸ਼ ਦਵੋਗੇ ਤੁਸੀਂ?
ਬਾਕੀ ਪਿੰਡਾਂ ਨੂੰ ਇਹੀ ਸੰਦੇਸ਼ ਆ ਵੀ ਆਪਸ ਵਿੱਚ ਨਾ ਲੜੋ ਤੇ ਆਪਸ ਵਿੱਚ ਭਾਈਚਾਰਕ ਪਿਆਰ ਨਾਲ ਕਾਇਮ ਰੱਖੋ, ਕਿਉਂਕਿ ਵੋਟਾਂ ਤਾਂ ਹਰ ਪੰਜ ਸਾਲ ਬਾਅਦ ਆਉਣੀਆਂ, ਪੰਜ ਸਾਲਾਂ ਦਾ ਆਪਾਂ ਇੱਕ ਦੂਜੇ ਨਾਲ ਬੁਲਾਉਂਦੇ ਨਹੀਂ ਮੁੜ ਕੇ, ਠੀਕ ਆ। ਇਹ ਭਾਈਚਾਰਕ ਜਿਹੜੀ ਕਾਇਮ ਆ ਆਪਣੇ ਰੱਖੋ ਤੇ ਆਪਸ ਵਿੱਚ ਮਿਲ ਜੁਲ ਕੇ ਜਿਹੜਾ ਵੋਟਾਂ ਨੂੰ ਨਿਪਟਾਓ।
ਤੇਈ ਨੰਬਰ ਸਾਡਾ ਬੂਥ ਹੈ ਜੀ। ਅਸੀਂ congress ਪਾਰਟੀ ਨੂੰ ਬਿਲੋਂਗ ਕਰਦੇ ਹਾਂ ਜੀ। ਅਸੀਂ ਪਝੱਤਰ ਸਾਲ 'ਚ ਪਹਿਲੀ ਵਾਰੀ ਸਾਡੇ ਪਿੰਡ ਦੀ ਸਰਬਸੰਮਤੀ ਨਾਲ ਇਹ ਮੀਟਿੰਗ ਹੋਈ ਸੀ ਵੀ ਆਪਾਂ ਨੇ ਐਤਕੀ ਬੂਥ ਇੱਕ ਲਾਉਣਾ ਆ। ਅਸੀਂ ਇੱਕੋ ਹੀ ਬੂਥ 'ਚ ਸਾਰੇ ਬੈਠੇ ਆ। ਅੱਗੇ ਅਸੀਂ ਸਾਰੇ ਅਲੱਗ-ਅਲੱਗ ਬੂਥ ਲਾਉਂਦੇ ਹੁੰਦੇ ਤੇ ਉਹ ਬੂਥਾਂ 'ਚ ਕਈ ਵਾਰੀ ਕੋਈ ਬੰਦਾ ਉਹਦੇ ਕੋਲ ਚਲੇ ਜਾਂਦਾ ਤਾਂ ਕਈ ਵਾਰੀ ਉਹਦੇ ਕੋਲ ਚਲੇ ਜਾਂਦਾ ਤਾ। ਅਸੀਂ ਪੰਜ ਸਾਲ ਇੱਕ ਦੂਜੇ ਨਾਲ ਬੋਲਦੇ ਨਹੀਂ ਤੇ ਹੁੰਦੇ। ਉਹ ਅਸੀਂ ਸਾਰੇ ਆਪਣੇ ਪਿੰਡ ਦੀ ਨਾਰਾਜ਼ਗੀ ਆ ਜਿਹੜੀ, ਉਹ ਕਿਸੇ ਨਾਲ ਨਾਰਾਜ਼ਗੀ ਨਹੀਂ। ਹੁਣ ਸਾਰੇ ਸਾਡੇ ਕੋਲ, ਸਾਰਿਆਂ ਕੋਲੇ ਉਰੇ ਆਉਂਦੇ ਨੇ, ਆ ਕੇ ਸਾਡੇ ਤੋਂ ਪਰਚੀਆਂ ਲੈਂਦੇ ਨੇ, ਕਿਉਂਕਿ ਅੱਗੇ ਤਾਂ ਪਰਚੀਆਂ ਘਰ ਘਰ ਜਾਂਦੀਆਂ ਤੀਆਂ, ਹੁਣ ਸਾਰੀਆਂ ਪਰਚੀਆਂ ਬੂਥ ਤੋਂ ਦਿੱਤੀਆਂ ਜਾਂਦੀਆਂ ਨੇ। ਉਹ ਅਸੀਂ ਪਰਚੀਆਂ ਦਿੰਦੇ ਆ ਸਾਰੇ, ਕੋਈ ਮਰਜ਼ੀ ਵੋਟ ਜਿੱਥੇ ਮਰਜ਼ੀ ਪਾਵੇ, ਪਰ ਬੂਥ ਸਾਡਾ ਇੱਕ ਆ, ਇਸੇ ਬੂਥ ਤੋਂ ਸਾਰੇ ਪਰਚੀਆਂ ਲੈ ਕੇ ਜਾਂਦੇ ਨੇ।
ਵੋਟਾਂ ਦਾ ਕੰਮ ਸ਼ਾਂਤੀਪੂਰਵਕ ਚੱਲ ਰਿਹਾ ਜੀ?
ਬਿਲਕੁਲ ਸ਼ਾਂਤੀਪੂਰਵਕ ਚੱਲਦਾ ਆ। ਅੱਗੇ ਪਹਿਲਾਂ ਇੱਕ ਦੋ ਵਾਰੀ ਇਦਾਂ ਦਾ ਹੋਇਆ ਤਾਂ ਵੀ ਸਾਡੇ ਬੂਥ ਵੀ ਚੁਕਾ ਦਿੰਦੇ ਹੁੰਦੇ ਤੇ ਜਿਹੜੀ ਮੰਨ ਲਓ ਨਵੀਂ ਪਾਰਟੀ ਆਈ ਤੀ ਜੀ, ਉਹਨਾਂ ਨੇ ਬੂਥ ਚੁਕਾਤਾ। ਫਿਰ ਇਸ ਇਹੀ ਮੀਟਿੰਗ ਕੀਤੀ, ਪਹਿਲਾਂ ਤਾਂ ਇੱਥੇ ਸਾਡੇ ਬੂਥ ਲੱਗਦੇ ਨੇ, ਅਸੀਂ ਇਹੀ ਕਿਹਾ ਵੀ ਹੁਣ ਕਿਸੇ ਦਾ ਬੂਥ ਨਹੀਂ ਚੁਕਾਉਣਾ, ਕਿਸੇ ਨੂੰ ਸ਼ਿਕਾਇਤ ਨਹੀਂ ਕਰਨੀ ਹੈਗੀ। ਨਹੀਂ ਅੱਗੇ ਸਾਡੇ ਨਾਲ ਦੋ ਵਾਰੀ ਐਮਪੀ ਦੇ ਵੋਟਾਂ ਦੇ ਵਿੱਚ ਉਰੇ ਬੂਥ ਲਾਇਆ ਹੋਇਆ ਤਾਂ ਇਹ ਕਹਿੰਦੇ ਜੀ ਇੱਥੇ ਤੋਂ ਬੂਥ ਪੁਲਿਸ ਵਾਲਿਆਂ ਨੂੰ ਕਹਿ ਕੇ ਚੁਕਵਾਤੇ ਤੇ ਵੀ ਇਹ ਦੋ ਸੌ ਫੁੱਟ ਤੇ ਨੇੜੇ ਆ, ਦੋ ਸੌ ਮੀਟਰ ਤੋਂ ਨੇੜੇ ਆ। ਪਰ ਹੁਣ ਇਹ ਪਹਿਲਾਂ ਤੋਂ ਪਝੱਤਰ ਸਾਲ ਤੋਂ ਬੂਥ ਸਾਡਾ congress ਦਾ ਇੱਥੇ ਹੀ ਲੱਗਦਾ ਆ ਰਿਹਾ ਜੀ, ਪਰ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਅਸੀਂ ਸਾਰਿਆਂ ਨੇ ਇਹੀ ਬੂਥ ਨੂੰ ਚੁਣਿਆ, ਇੱਥੇ ਹੀ ਬੈਠੇ ਆ।
ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਸਲਾਹ ਕੀਤੀ ਆ ਵੀ ਆਪਾਂ ਨੇ ਇਕੱਠਿਆਂ ਨੇ ਬੂਥ ਲਾਉਣਾ ਜੀ, ਪਿਆਰ ਮੁਹੱਬਤ ਭਾਈਚਾਰਾ ਕਾਇਮ ਰੱਖਣਾ ਜੀ।
ਸੋ ਵੋਟਾਂ ਦਾ ਕੰਮ ਕਿਸ ਤਰ੍ਹਾਂ ਨਾਲ ਚੱਲ ਰਿਹਾ?
ਬਹੁਤ ਵਧੀਆ ਤਰੀਕੇ ਨਾਲ, ਬਹੁਤ ਸ਼ਾਂਤੀ ਨਾਲ ਚੱਲ ਰਿਹਾ ਜੀ।
ਅੱਗੇ ਤੋਂ ਵੀ ਜਿਹੜੇ ਚੋਣਾਂ ਹੋਣਗੀਆਂ ਜੀ?
ਅੱਗੇ ਤੋਂ ਵੀ ਅੱਗੇ ਤੋਂ ਵੀ ਸਾਡੇ ਸਾਰੇ ਬੂਥ ਇੱਦਾਂ ਲੱਗਣਗੇ, ਇਕੱਲੇ ਇਕੱਲੇ ਨਹੀਂ ਲਾਉਣਾ, ਸਾਰਿਆਂ ਨੇ ਇਕੱਠਿਆਂ ਨੇ ਲਾਉਣਾ ਜੀ।
ਪਿੰਡ ਵਾਸੀ ਦਾ ਕਹਿਣਾ ਪਝੱਤਰ ਸਾਲ 'ਚ ਪਹਿਲੀ ਵਾਰ ਹੋਇਆ ਵੀ ਇੱਥੇ ਜਿਹੜਾ ਇੱਕੋ ਬੂਥ ਲੱਗਿਆ ਵਾ ਪਝੱਤਰ ਸਾਲ ਦੇ ਵਿੱਚ, ਨਹੀਂ ਤਾਂ ਹਰੇਕ ਪਾਰਟੀ ਦਾ ਵੱਖਰਾ ਵੱਖਰਾ ਬੂਥ ਲੈਂਦਾ ਸੀ। ਸੋ ਇਹਨਾਂ ਇਸ machiwara ਖਾਮ ਪਿੰਡ ਤੋਂ ਸਾਨੂੰ ਸੇਧ ਲੈਣ ਦੀ ਲੋੜ ਆ ਵੀ ਵੋਟਾਂ ਦੇ ਪਿੱਛੇ ਆਪਸ ਵਿੱਚ ਲੜਨ ਦੀ ਬਜਾਏ, ਵੋਟਾਂ ਪਿੱਛੇ ਆਪਸ 'ਚ ਇੱਕ ਦੂਜੇ ਦਾ ਅਹ, ਕਲੇਸ਼ ਕਰਨ ਦੀ ਬਜਾਏ, ਇੱਕ ਦੂਜੇ ਨੂੰ ਬੋਲਣਾ ਬੰਦ ਕਰਨ ਦੀ ਬਜਾਏ ਇੱਕ ਇਕੱਠੇ ਹੋ ਕੇ ਬੂਥ ਲਾਈਏ ਤੇ ਭਾਈਚਾਰਕ ਸਾਂਝ ਦਾ ਸਬੂਤ ਦਈਏ। ਇਹ ਭਾਈਚਾਰਕ ਸਬੂਤ ਸਾਂਝ ਦਾ ਸਬੂਤ ਦਿੱਤਾ ਹੈ machiwara ਪਿੰਡ ਖਾਮ ਦੇ ਲੋਕਾਂ ਨੇ। ਸਾਨੂੰ ਇਸ ਤੋਂ ਸੇਧ ਲੈਣੀ ਚਾਹੀਦੀ ਹੈ। ਧੰਨਵਾਦ।